ਜਦੋਂ ਕੋਈ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਂਦਾ ਨਾ, ਉਹਦੇ ਵਿੱਚੋਂ ਉਹਦੀ ਅਮੀਰੀ ਨਹੀਂ ਝਲਕਦੀ, ਉਹਦੀ ਹੰਕਾਰ ਦੀ ਪੁਕਾਰ ਦਿਸਦੀ ਹੈ। ਇੱਕ ਵਾਰੀ ਅਸੀਂ ਨਾ ਬੜੇ ਚਾਈਂ ਚਾਈਂ ਫੰਕਸ਼ਨ 'ਤੇ ਗਏ। ਜਿਉਂ ਹੀ ਅਸੀਂ ਅੰਦਰ ਗਏ ਤਾਂ ਸਾਡੀ ਇੱਕ ਰਿਸ਼ਤੇਦਾਰ ਆਈ, ਆਪਣੇ ਆਪ ਨੂੰ ਬੜੀ ਅਮੀਰ ਸਮਝਦੀ ਸੀ ਅਤੇ ਮੇਰੇ ਕੋਲ ਆ ਕੇ ਹੱਸਦੇ ਹੋਏ ਕਹਿਣ ਲੱਗੀ, "ਹਾਂ ਫਿਰ ਕਿਹੜੀ ਗੱਡੀ 'ਚ ਆਏ ਹੋ?" ਹਾਲਾਂਕਿ ਉਹਨੂੰ ਪਤਾ ਸੀ ਕਿ ਸਾਡੇ ਕੋਲ ਕੋਈ ਗੱਡੀ ਨਹੀਂ ਹੈ। ਇੰਨੇ 'ਚ ਦੂਜੀ ਰਿਸ਼ਤੇਦਾਰ ਆ ਗਈ, ਮੈਨੂੰ ਉੱਪਰੋਂ ਲੈ ਕੇ ਥੱਲੇ ਤੱਕ ਵੇਖਣ ਲੱਗੀ ਅਤੇ ਕਹਿਣ ਲੱਗੀ, "ਓਹੋ, ਤੇਰੇ ਕੋਲ ਇੱਕੋ ਹੀ ਸੂਟ ਆ ਜਿਹੜਾ ਹਰ ਫੰਕਸ਼ਨ 'ਤੇ ਪਾ ਕੇ ਆ ਜਾਂਦੀ ਹੈ?" ਪਰ ਕੀ ਹੈ ਕਿ ਜਦੋਂ ਲੋਕ ਸਾਡਾ ਮਜ਼ਾਕ ਉਡਾਉਂਦੇ ਨਾ, ਅਸੀਂ ਅੰਦਰੋਂ ਟੁੱਟ ਜਾਂਦੇ ਹਾਂ। ਦਰਅਸਲ ਉਹ ਮਜ਼ਾਕ, ਉਹ ਹਾਸਾ ਸਾਡੇ ਲਈ ਆਕਸੀਜਨ ਦਾ ਕੰਮ ਕਰਦੇ, ਜਿਹੜੀ ਸਾਨੂੰ ਅੱਗੇ ਵਧਣ ਦੀ ਊਰਜਾ ਦਾ ਕੰਮ ਕਰਦੇ ਆ। ਅਜਿਹੀਆਂ ਗੱਲਾਂ ਸੁਣ ਕੇ ਅੰਦਰੋਂ ਟੁੱਟਿਆ ਨਾ ਕਰੋ, ਸਗੋਂ ਉਹਨਾਂ ਨਾਲ ਹੱਸਦੇ ਰਹੋ, ਕਿਉਂਕਿ ਉਹ ਤੁਹਾਨੂੰ ਇੱਕ ਆਕਸੀਜਨ, ਇੱਕ ਊਰਜਾ ਤੁਹਾਡੇ ਅੰਦਰ ਭਰ ਜਾਂਦੇ ਆ ਕੁਝ ਕਰਨ ਦੀ, ਅੱਗੇ ਵਧਣ ਦੀ। ਧੰਨਵਾਦ ਦੋਸਤੋ। ਹੋ ਸਕਦਾ ਤੁਹਾਡੇ ਨਾਲ ਵੀ ਇਹੋ ਜਿਹੇ ਕਈ ਵਾਰੀ ਮਜ਼ਾਕ ਹੋਏ ਹੋਣਗੇ, ਤਾਂ ਜਿਹਦੇ ਜਿਹਦੇ ਨਾਲ ਇਹੋ ਜਿਹੇ ਮਜ਼ਾਕ ਹੋਏ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਪਰ ਕਿਸੇ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ, ਆਪਣਾ ਚੁੱਪ ਕਰਕੇ ਅੱਗੇ ਵਧਦੇ ਜਾਓ। ਧੰਨਵਾਦ ਦੋਸਤੋ।